ਲਓ ਵੀ ਮਿੱਤਰੋ, ਬਠਿੰਡਾ ਦੇ ਵਿੱਚ ਖੜੇ ਆ ਤੇ ਸੁਰਖਪੀਰ ਰੋਡ ਤੇ ਇੱਕ ਕੋਠੀ ਲੈ ਕੇ ਆ ਬਹੁਤ ਸੋਹਣੀ ਤੁਹਾਡੇ ਵਾਸਤੇ। ਮੇਰੇ ਪਿੱਛੇ ਕੋਠੀ ਦੇਖੋ ਤੁਸੀਂ, ਫਰੰਟ ਦੇਖੋ ਇਹਦਾ, 22.5 ਤੇ 30 ਫੁੱਟ ਪਿੱਛੇ ਨੂੰ ਜਿਹੜੀ ਡੀਪ ਹੈ ਇਹਦੀ, ਤੇ ਬਹੁਤ ਹੀ ਖੁੱਲੀ ਡੁੱਲੀ ਜਿਹੜੀ ਕੋਠੀ ਹੈਗੀ, ਛੋਟੀ ਫੈਮਿਲੀ ਵਾਸਤੇ ਬਹੁਤ ਵਧੀਆ। ਉੱਤੇ ਹੀ ਬਣਿਆ ਵਾ ਇੱਕ ਕਮਰਾ ਤੇ ਥੱਲੇ ਜਿਹੜੇ ਟੂ ਰੂਮ ਸੈੱਟ। ਤੇ ਗਲੀ ਤੁਹਾਨੂੰ ਦਿਖਾ ਦੇਣਾ, ਇਹ ਜਿਹੜੀ ਗਲੀ ਤੁਸੀਂ ਦੇਖੋ ਸਾਹਮਣੇ 30 25 ਤੋਂ 30 ਫੁੱਟ ਜਿਹੜੀ ਇਹ ਗਲੀ ਹੈਗੀ, 1B ਜਿਹੜੀ ਇਹ ਗਲੀ ਹੈਗੀ। ਜਦੋਂ ਆਪਾਂ ਉਧਰੋਂ ਆਵਾਂਗੇ ਤਾਂ ਸਿੱਧੀ ਮੁਲਤਾਨੀਆਂ ਰੋਡ ਨੂੰ ਜਿਹੜੀ ਰੋਡ ਚੜ੍ਹਦੀ, ਉਹਦੇ ਵਿੱਚੋਂ ਜਿਹੜੀ 1B ਜਿਹੜੀ ਗਲੀ ਆਉਂਦੀ ਹੈ। ਤਾਂ ਇੱਧਰ ਦੇਖੋ ਤੁਸੀਂ ਸਾਹਮਣੇ ਜਿਹੜੇ ਇਹ ਕੋਠੀ ਦੇ ਸਾਹਮਣੇ ਵੀ ਜਿਹੜੀ ਗਲੀ ਜਾਂਦੀ ਹੈ, ਜੋ ਮੰਨ ਲਓ ਗੱਡੀ ਅੰਦਰ ਵਾੜਨੀ ਹੈ, ਬਹੁਤ ਸੌਖੀ ਜਿਹੜੀ ਲੋਕੇਸ਼ਨ ਆ ਸਿੱਧੀ। ਤੇ ਇੱਧਰੋਂ ਦੇਖੋ, ਇੱਧਰੋਂ ਵੀ ਜਿਹੜੀ ਗਲੀ ਇਹ ਘੁੰਮਦੀ ਹੈਗੀ, ਮੋਟਰਸਾਈਕਲ ਵਗੈਰਾ ਕੱਢਣਾ ਤਾਂ ਇੱਧਰੋਂ ਨਿਕਲ ਜਾਂਦਾ ਹੈਗਾ। ਤੇ ਬਹੁਤ ਸੋਹਣੀ ਜਿਹੜੀ ਪ੍ਰਾਈਮ ਲੋਕੇਸ਼ਨ ਤੇ ਕੋਠੀ ਹੈਗੀ ਤੇ ਖੁੱਲੀ ਡੁੱਲੀ ਪੂਰੀ 22.5 30 75 ਗਜ ਜਿਹੜੀ ਜਗ੍ਹਾ ਇਹ ਸਾਰੀ। ਤੇ ਆਹ ਗੇਟ ਤੁਸੀਂ ਦੇਖੋ, 22.5 ਜਿਹੜਾ ਇਹਦਾ ਸਾਈਜ਼ ਆ ਤੇ 30 ਪਿੱਛੇ ਡੀਪ ਹੈ ਇਹ ਅੰਦਰ ਨੂੰ। ਤੇ ਫਰੰਟ ਜਿਹੜਾ ਪੂਰਾ ਗੇਟ ਤੁਸੀਂ ਦੇਖੋ, ਪੂਰਾ ਖੁੱਲਾ ਡੁੱਲਾ ਗੇਟ ਹੈਗਾ। ਤੇ ਅੰਦਰ ਵੀ ਤੁਹਾਨੂੰ ਦਿਖਾਵਾਂਗੇ ਕਿ ਇਹਦੇ ਵਿੱਚ ਜਿਹੜਾ ਵੀ ਕੁਝ ਬਣਿਆ ਵਾ। ਆਹ ਜਿਹੜਾ ਇਹਦੀ ਬਾਹਰਲਾ ਜਿਹੜਾ ਵਿਹੜਾ ਆ ਗਿਆ ਆਪਾਂ ਜਿਹਨੂੰ ਕਹਿੰਦੇ ਹੈਗੇ। ਤੇ ਇਧਰਲੇ ਪਾਸੇ ਆ ਗਈ ਰਸੋਈ, ਇਧਰ ਨਾਲ ਰਸੋਈ ਹੈ, ਦੋ ਬੈੱਡਰੂਮ ਆ ਗਏ ਇੱਧਰ ਦੇ ਨਾਲ ਆਹ ਪੌੜੀਆਂ ਇੱਧਰ ਦੀ ਉੱਪਰ ਦੀ ਚੜ੍ਹਦੀਆਂ ਨੇ। ਆਹ ਰਸੋਈ ਓਪਨ ਦੇ ਵਿੱਚ ਇੱਧਰ ਰਸੋਈ ਹੈਗੀ। ਤੇ ਇੱਧਰ ਨਾਲ ਇੱਕ ਇੱਧਰਲੇ ਪਾਸੇ ਰਸੋਈ ਦੇ ਨਾਲ ਬਿਲਕੁਲ ਜਿਹੜਾ ਇੱਕ ਕਮਰਾ ਹੈਗਾ, ਕਮਰੇ ਦੇ ਨਾਲ ਹੀ ਜਿਹੜਾ ਅਟੈਚ ਇੱਕ ਬਾਥਰੂਮ ਹੈਗਾ, ਜਿਹੜਾ ਕਿ ਦੋਨੇ ਕਮਰਿਆਂ ਦੇ ਨਾਲ ਹੀ ਅਟੈਚ ਹੈਗਾ। ਤੇ ਪੂਰਾ ਖੁੱਲੇ ਡੁੱਲੇ ਜਿਹੜੇ ਵਧੀਆ ਕਮਰੇ ਬਣੇ ਹੋਏ ਨੇ। 75 ਗਜ ਜਿਹੜਾ ਇਹਦਾ ਸਾਈਜ਼ ਆ ਤੇ 30 ਪਿੱਛੇ ਨੂੰ ਜਿਹੜੀ ਇਹ ਡੀਪ ਹੈਗੀ ਤੇ 22.5 ਇਹਦਾ ਫਰੰਟ ਹੈਗਾ। ਤੇ ਹੋਰ ਵੀ ਸਾਰੀ ਗੱਲਬਾਤ ਵੀ ਕਰਾਵਾਂਗੇ ਆਪਾਂ। ਉੱਤੇ ਵੀ ਜਿਹੜਾ ਇਹਦੇ ਇੱਕ ਕਮਰਾ ਬਣਿਆ ਹੋਇਆ ਹੈਗਾ, ਬੈੱਡਰੂਮ ਤੁਸੀਂ ਦੇਖੋ, ਦੋ ਬੈੱਡਰੂਮ, ਜਿਹਨੇ ਛੋਟੀ ਫੈਮਿਲੀ ਹੈ, ਬਹੁਤ ਵਧੀਆ ਜਿਹੜਾ ਘਰ ਹੈਗਾ। ਤੇ ਸਾਰੀ ਪੀਓਪੀ ਵਗੈਰਾ ਉੱਤੇ ਤੁਸੀਂ ਦੇਖੋ, ਪੂਰਾ ਵਧੀਆ ਜਿਹੜਾ ਕੰਮ ਹੋਇਆ ਛੱਤਾਂ ਤੇ, ਹਨਾ। ਇੱਧਰ ਵੀ ਦਿਖਾ ਦੇ ਬਈ, ਸਾਰਾ ਜਿਹੜਾ ਪੂਰਾ ਵਧੀਆ ਕੰਮ ਕੀਤਾ, ਸ਼ੌਂਕ ਨਾਲ ਜਿਹੜੀ ਕੋਠੀ ਬਣਾਈ ਹੋਈ ਹੈਗੀ ਤੇ ਪੂਰੀ ਵਧੀਆ ਜਿਹੜਾ ਕੰਮ ਕੀਤਾ ਵਾ ਇਹਦੇ ਵਿੱਚ। ਤੇ ਇੱਧਰ ਇੱਕ ਕਮਰਾ ਇੱਧਰਲੇ ਪਾਸੇ ਆ ਗਿਆ, ਨਾਲ ਜਿਹੜੀਆਂ ਪੌੜੀਆਂ ਚੜ੍ਹਦੀਆਂ। ਇੱਧਰ ਵੀ ਆ ਬੈੱਡਰੂਮ ਦਿਖਾ ਦੇ, ਆਹ ਬੈੱਡਰੂਮ ਆ ਗਿਆ, ਨਾਲ ਹੀ ਇਹਦੇ ਵੀ ਜਿਹੜਾ ਉਹ ਜਿਹੜਾ ਪਿਛਲੇ ਪਾਸੇ ਬਾਥਰੂਮ ਆ ਉਹ ਅਟੈਚ ਹੁੰਦਾ ਹੈਗਾ। ਤੇ ਆਹ ਪੌੜੀਆਂ ਜਾਣ ਇੱਧਰ ਜਿਹੜੀਆਂ ਨਾਲ ਚੜ੍ਹਦੀਆਂ ਨੇ। ਤੇ ਇੱਕ ਕਮਰਾ ਸੇਮ ਹੀ ਉਦਾਂ ਦਾ, ਹਨਾ ਬਾਈ? ਤੇ ਬਾਈ ਵਿਸ਼ਾਲ ਆਪਣੇ ਨਾਲ।
ਹਾਂਜੀ ਹਾਂਜੀ, ਉੱਪਰ ਆ ਜੀ।
ਬਾਈ ਜੀ, ਇਹ 1B number ਗਲੀ ਹੈ ਇਹ?
ਹਾਂਜੀ ਹਾਂਜੀ, 1B number ਹੈ ਜੀ।
1B ਜਿਹੜੀ ਗਲੀ ਹੈ ਤੇ 75 ਗਜ ਜਿਹੜੀ ਸਾਈਜ਼ ਦਾ, 75 ਗਜ ਇਹਦਾ ਸਾਈਜ਼ ਹੈਗਾ ਤੇ 22.5 30, 22.5 30 ਜਿਹੜਾ 30 ਪਿੱਛੇ ਨੂੰ ਡੀਪ ਤੇ ਜਿਹੜਾ ਇਹਦੀ ਚੌੜਾਈ ਆ ਉਹ 22.5 ਤੇ ਹੈਗੀ ਆ।
ਹਾਂਜੀ, 75 ਗਜ ਹੈ ਜੀ, 75 ਗਜ, ਸਾਢੇ ਬਾਈ ਬਾਈ 30 ਬਾਈ 30, ਸਾਢੇ ਬਾਈ ਫੁੱਟ
ਦੋ ਕਮਰੇ, ਇੱਕ ਆਹ ਆ ਗਈ ਰਸੋਈ ਹੈਗੀ ਨਾ, ਇੱਕ ਕਮਰਾ ਉੱਤੇ ਆ ਨਾ, ਤੇ ਪਿੱਛੇ ਵਿਹੜਾ ਛੱਡਿਆ ਵਾ।
ਤੇ ਇੱਕ ਰਸੋਈ, ਇੱਕ ਕਮਰਾ ਉੱਪਰ ਹੈ ਜੀ। ਹਾਂਜੀ ਹਾਂ, ਖੁੱਲਾ ਖੁੱਲਾ ਬੇੜਾ ਜੀ।
ਤੇ ਆ ਪੌੜੀਆਂ ਜਿਹੜੀਆਂ ਬਾਹਰ ਦੀ ਜਾਂਦੀਆਂ ਨੇ।
ਹਾਂਜੀ ਹਾਂਜੀ।
ਤੇ ਬਾਈ ਇਹ ਕੀ ਰੇਟ ਰੂਟ ਕੀ ਚੱਲਦਾ ਇੱਥੇ, ਕਿੰਨੇ ਕੁ ਆਪਾਂ ਛੱਡਣੀ ਹੈ ਇਹ ਕੋਠੀ? ਤੇ ਪਹਿਲਾਂ ਮੈਨੂੰ ਐਂ ਦੱਸ, ਕੋਈ ਲੋਨ ਲਾਣ ਹੈਗਾ ਇਹਦੇ ਤੇ ਕੋਈ?
ਨਹੀਂ, ਲੋਨ ਕੋਈ ਨਹੀਂ ਹੈ ਜੀ, ਫਰੈਸ਼ ਹੈ, ਕੈਸ਼ ਲੈਤੀ ਸੀ ਆਪਾਂ।
ਅੱਛਾ,
ਤੇ ਆਪਾਂ ਐਵੇਂ ਸੇਲ ਕਰ ਦਿੰਦੇ ਹਾਂ। ਆਪਾਂ ਕੋਈ ਹੋਰ ਦੇਖ ਰਹੇ ਹਾਂ ਕਿਤੇ ਪ੍ਰਾਪਰਟੀ, ਤਾਂ ਕਰਕੇ ਸੇਲ ਕਰ ਰਹੇ ਹਾਂ।
ਅੱਛਾ ਅੱਛਾ, ਲੋਨ ਕੋਈ ਨਹੀਂ ਬਾਈ ਜੀ, ਜਿਨ੍ਹਾਂ ਨੇ ਕੋਠੀ ਲੈਣੀ ਆ ਲੋਨ ਹੋ ਵੀ ਜਾਊਗਾ ਇਹਨਾਂ ਦੇ ਉੱਤੇ, ਹਨਾ?
ਹਾਂਜੀ, ਹੋ ਜਾਊਗਾ ਜੀ, ਹੋ ਜਾਊਗਾ, ਲੋਨ ਤਾਂ ਹੋਊਗਾ ਹੀ ਹੋਊਗਾ ਜੀ।
ਜਿਨ੍ਹਾਂ ਨੇ ਲੈਣੀ ਆ ਉਹ ਲੋਨ ਹੋ ਵੀ ਜਾਊਗਾ। ਮਾੜਾ ਜਿਹਾ ਬਾਹਰ ਇੱਕ ਵਾਰੀ ਫੇਰ ਦਿਖਾ ਦੀ ਹਨਾ ਇੱਧਰ ਨੂੰ। ਆਹ ਪੌੜੀਆਂ ਜਿਹੜੀਆਂ ਓਪਨ ਬਾਹਰ ਦੀ ਜਾਂਦੀਆਂ ਨੇ ਹਨਾ, ਉੱਪਰ ਗੇੜਾ ਕਢਾ ਦਿੰਦੇ ਆ, ਉੱਪਰ ਦਿਖਾ ਦਿੰਦੇ ਆ ਪੌੜੀਆਂ।
ਉੱਪਰ ਨੂੰ ਵੀ ਗੇੜਾ ਕਢਾ ਦਈਏ ਬਾਈ।
ਥੱਲੇ ਫਰਸ਼ ਦੇਖੋ ਪੂਰਾ ਵਧੀਆ ਲੱਗਿਆ ਵਾ ਫਰਸ਼ ਸਾਰੇ ਕਿਤੇ, ਸਾਰੀ ਕੋਠੀ 'ਚ ਲੱਗਿਆ ਪੱਥਰ ਬਾਈ, ਸਾਰੀ ਕੋਠੀ 'ਚ ਤੁਸੀਂ ਦੇਖੋ ਪੱਥਰ ਲੱਗਿਆ ਵਾ।
ਹਾਂਜੀ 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 ਹਾਂਜੀ।
ਮੈਨੂੰ ਲੱਗਦਾ ਕੰਮ ਕੁੰਮ ਕਰਾਉਣ ਦੀ ਕੋਈ ਲੋੜ ਨਹੀਂ ਹੈ ਨਾ, ਜਿਵੇਂ ਪਹਿਲਾਂ ਕਿਹਾ ਹਨਾ, ਇਕੱਲਾ ਸਮਾਨ ਹੀ ਲਿਆ ਕੇ ਰੱਖਣਾ ਤੁਸੀਂ ਤੇ ਆਪਦਾ।
ਨਹੀਂ ਨਹੀਂ, ਕੰਮ ਕਰਾਉਣ ਦੀ ਬਾਈ ਜੀ ਕੋਈ ਲੋੜ ਨਹੀਂ। ਬਿਲਕੁਲ ਜੀ ਬਿਲਕੁਲ।
ਵਧੀਆ ਛੋਟੀ ਫੈਮਿਲੀ ਹੈ ਜਿਨ੍ਹਾਂ ਦੀ।
ਆ ਵਧੀਆ ਟਫਨ ਗਲਾਸ ਲਵਾਇਆ ਹੋਇਆ ਬਾਹਰ ਗਰਿੱਲ ਦੇ ਜੀ।
ਹਾਂ, ਆਹ ਦੇਖੋ ਟਫਨ ਗਲਾਸ ਲੱਗਿਆ ਵਾ, ਠੀਕ ਹੈ। ਮੂਹਰੇ ਵੀ ਛੱਡੀ ਵੀ ਹੈ ਜਗ੍ਹਾ ਖੜਨ ਖੁੜਨ ਵਾਸਤੇ, ਜੇ ਬੈਠਣਾ ਤੁਸੀਂ ਇੱਥੇ ਕੁਰਸੀਆਂ ਡਾਹ ਕੇ। ਤੇ ਇੱਕ ਕਮਰਾ ਇੱਧਰ ਆ ਗਿਆ ਤੇ ਪਿੱਛੇ ਪਿਛਲੇ ਪਾਸੇ ਵੀ ਵਿਹੜਾ ਆ ਗਿਆ ਹਨਾ।
ਹਾਂਜੀ
ਤੇ ਆਹ ਗਲੀ ਇੱਧਰੋਂ ਵੀ ਦਿਖਾ ਦਈਏ ਨਾ, ਪੂਰੇ ਆਸੇ-ਪਾਸੇ ਪੂਰੀਆਂ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਰੇ ਘਰ ਜਿਹੜੇ ਪੂਰੇ ਵਧੀਆ ਇੱਥੇ ਬਣੇ ਹੋਏ ਆ, ਖੁੱਲੀ ਗਲੀ ਹੈਗੀ। ਤੇ ਬਾਈ ਜੀ ਹੁਣ ਕਿੰਨਾ ਕੁ ਆਪਾਂ ਰੇਟ ਰੂਟ ਕੀ ਡਿਮਾਂਡ ਕੀ ਆਪਣੀ, ਕਿੰਨੇ ਕਿੰਨੇ ਕੁ ਪੈਸੇ ਮੰਗਦੇ ਆਪਾਂ?
ਬਾਈ ਜੀ, ਆਪਾਂ 25 ਕੁ ਲੱਖ ਰੁਪਏ ਤੱਕ ਵੈਸੇ ਡਿਮਾਂਡ ਹੈ, ਬਾਕੀ ਔਨ ਟੇਬਲ ਹੋ ਜਾਊਗੀ, ਜੇ ਕੋਈ ਨੈਗੋਸ਼ੀਏਸ਼ਨ ਜੋ ਵੀ ਹੈਗਾ ਉਹ ਮੌਕੇ ਤੇ ਹੀ ਹੋ ਜਾਊਗੀ।
ਅੱਛਾ, ਸਾਈ ਤੇ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ ਹਾਂਜੀ, ਸਾਈ ਤੇ ਹੋ ਜਾਊਗਾ।
25 ਲੱਖ ਰੁਪਏ ਦੀ ਜਿਹੜੀ ਇਹਦੀ ਡਿਮਾਂਡ ਆ ਬਾਈ ਜੀ, ਤੇ ਬਾਕੀ ਮੌਕੇ ਤੇ ਸਾਈ ਤੇ ਜੋ ਵੀ ਹੋਇਆ ਘਾਟਾ ਵਾਧਾ ਜੋ ਵੀ ਮਾੜਾ ਮੋਟਾ ਹੋਇਆ ਉਹ ਮਾਨਤਾਨ ਹੋ ਜਾਊਗਾ ਨਾ ਪੰਜਾਬੀ ਦੇ ਵਿੱਚ।
ਬਾਕੀ ਜਿਹੜਾ ਤੁਹਾਡੇ ਥਰੂ ਆਊਗਾ ਜੀ, ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਬਾਈ ਦੇ ਨੂੰ, ਉਹਨੂੰ ਆਪਾਂ ਐਕਸਟਰਾ ਡਿਸਕਾਊਂਟ ਦੇ ਦਾਂਗੇ।
ਹਾਂ ਅੱਛਾ, ਤੇ ਐਕਸਟਰਾ ਡਿਸਕਾਊਂਟ ਵੀ ਮਿਲੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਇਹਨਾਂ ਕੋਲ ਜਾਊਗਾ ਤਾਂ ਐਕਸਟਰਾ ਡਿਸਕਾਊਂਟ ਉਹਨੂੰ ਮਿਲਣਾ।
ਹਾਂ, ਉਹਦੇ ਜਿਹੜਾ ਬਾਈ ਦੇ, ਹਾਂਜੀ,
ਤੇ 25 ਲੱਖ ਦੀ ਡਿਮਾਂਡ ਹੈਗੀ ਤੇ ਬਾਕੀ ਜਿਹੜਾ ਮੌਕੇ ਤੇ ਜਿਹੜਾ ਹੋ ਜਾਣਾ, ਜਦੋਂ ਸਾਈ ਤੁਸੀਂ ਲੈ ਕੇ ਜਾਓਗੇ ਤਾਂ ਸਾਰਾ ਮੌਕੇ ਤੇ। ਤੇ ਨੰਬਰ ਆਪਾਂ ਥੱਲੇ ਲਿਖ ਦਿਆਂਗੇ, ਤਾਂ ਤੁਸੀਂ ਉਸ ਨੰਬਰ ਤੇ ਜਿਹੜਾ ਕਾਲ ਕਰਕੇ ਜਿਨ੍ਹਾਂ ਨੇ ਵੀ ਕੋਠੀ ਲੈਣੀ ਹੈ ਇਹ ਉਹ ਇੱਥੋਂ ਕੋਠੀ ਲੈ ਸਕਦਾ। ਸਾਈਜ਼ ਮੈਂ ਤੁਹਾਨੂੰ ਫੇਰ ਦੱਸ ਦੇਣਾ, 75 ਗਜ ਜਿਹੜੀ ਜਗ੍ਹਾ ਇਹ ਸਾਢੇ ਬਾਈ 30, 30 ਪਿੱਛੇ ਨੂੰ ਡੀਪ ਆ ਤੇ ਚੌੜਾਈ ਜਿਹੜੀ ਇਹਦੀ 22.5 ਆ।
ਬਾਈ 30 22.5 ਹੈ ਜੀ।
ਤੇ ਖੁੱਲੀ ਡੁੱਲੀ ਗਲੀ, ਗਲੀ ਕਿੰਨੀ 30 ਫੁੱਟ ਕਿੰਨੀ ਹੈ ਬਈ ਇਹ?
ਤੇ 20, ਹਾਂ, 20 ਤੋਂ 25 ਦੇ ਵਿੱਚ ਵਿੱਚ ਹੈਗੀ ਹੈ ਜੀ।
ਲਗਭਗ 25 ਤੋਂ 30 ਦੇ ਵਿੱਚ ਵਿੱਚ ਜਿਹੜੀ ਇਹ, ਹਾਂ 25 ਦੇ ਵਿੱਚ ਵਿੱਚ ਜਿਹੜੀ ਇਹ ਗਲੀ ਹੈਗੀ ਤੇ ਵਧੀਆ ਖੁੱਲੀ ਗਲੀ ਆ, ਆਸੇ-ਪਾਸੇ ਵਧੀਆ ਕੋਠੀਆਂ ਬਣੀਆਂ ਹੋਈਆਂ ਨੇ। ਤਾਂ ਜਿਨ੍ਹਾਂ ਨੇ ਵੀ
ਜੇ ਨਾਰਮਲ ਕਾਰ ਲਾਉਣੀ ਹੈ ਬੰਦੇ ਨੇ, ਚਾਰ ਜਿਹੜੇ ਛੋਟੀਆਂ ਕਾਰਾਂ ਦੀ, ਉਹ ਕਾਰ ਵੀ ਲੱਗ ਜੂਗੀ ਅੰਦਰ।
ਛੋਟੀ ਕਾਰ ਜਿਵੇਂ ਜੈਨ ਹੋ ਗਈ, ਅਲਟੋ ਹੋ ਗਈ ਹਨਾ, ਛੋਟੀ ਕਾਰ ਜਿਹਦੇ ਕੋਲ ਜੈਨ ਅਲਟੋ ਜਾਂ ਛੋਟੀ ਕਾਰ ਹੁੰਦੀ ਨੇ ਕੋਈ ਵੀ ਛੋਟੇ ਸਾਈਜ਼ ਦੇ ਵਿੱਚ, ਉਹ ਅੰਦਰ ਗੱਡੀ ਲੱਗ ਜੂਗੀ, ਉਨੀ ਕੁ ਜਗ੍ਹਾ ਤਾਂ ਸਪੇਸ ਹੈਗੀ ਆ ਵੀ ਅੰਦਰ ਲੱਗ ਜੂਗੀ।
ਹਾਂ, ਕਾਰ ਵੀ ਲੱਗ ਜੂਗੀ ਅੰਦਰ। ਹਾਂ, ਉਹ ਅੰਦਰ ਲੱਗਦੀ ਹੈ ਜੀ ਆਪਣੇ। ਹੈਗੀ ਹੈ, ਹੈਗੀ, ਹਾਂਜੀ।
ਤੇ ਵੀਡੀਓ ਨੂੰ ਹੁਣ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਦਿਓ। ਧੰਨਵਾਦ।